ਉੱਨੀ ਸੌ ਚੁਰਾਸੀ ਸਿੱਖ ਕਤਲੇਆਮ, ਜਦੋਂ ਹੀ ਇਸ ਦਾ ਜ਼ਿਕਰ ਅਸੀਂ ਕਰਦੇ ਹਾਂ ਤਾਂ ਜਹਨ ਜਿਹੜਾ ਹੈ ਕਿਤੇ ਨਾ ਕਿਤੇ ਆਟੋਮੈਟਿਕਲੀ ਹੀ ਉਹ ਸਾਰੀਆਂ ਤਸਵੀਰਾਂ ਨੂੰ ਯਾਦ ਕਰਦੇ ਹੋਏ ਬਿਲਕੁਲ ਪਰੇਸ਼ਾਨ ਹੋ ਜਾਂਦਾ ਹੈ। ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਵੀ ਅੱਖਾਂ ਅੱਗੇ ਘੁੰਮਣ ਲੱਗ ਜਾਂਦੀਆਂ ਨੇ। ਹੁਣ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਵਿੱਚ ਇੱਕ ਵੱਡਾ ਨਾਮ ਜਿਹੜਾ ਹੈ ਬਾਰ-ਬਾਰ ਸਾਹਮਣੇ ਆਉਂਦਾ ਹੈ। ਅਸੀਂ ਗੱਲ ਕਰ ਰਹੇ ਹਾਂ ਸੱਜਣ ਕੁਮਾਰ ਦੀ, ਜਿਸ ਨੂੰ ਲੈ ਕੇ ਕੋਰਟ ਦਾ ਇੱਕ ਵੱਡਾ ਫੈਸਲਾ ਸਾਹਮਣੇ ਆ ਗਿਆ, ਪਰ ਹਾਲੇ ਵੀ ਕਿਤੇ ਨਾ ਕਿਤੇ ਜ਼ਖਮ ਜਿਹੜੇ ਨੇ ਅੱਲੇ ਹੀ ਨਜ਼ਰ ਆ ਰਹੇ ਨੇ। ਇਸ ਦਾ ਵੱਡਾ ਕਾਰਨ ਹੈ ਕੀ? ਕੁਝ ਇਸ ਦਾ ਕਾਰਨ ਹੈ? ਆਖਰਕਾਰ ਕੌਣ ਸੀ ਸੱਜਣ ਕੁਮਾਰ, ਕੀ ਹੈ ਉਸ ਦੀ ਕੁੰਡਲੀ? ਤੇ ਇਹ ਜਿਹੜਾ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਬਾਰ-ਬਾਰ ਸ਼ਬਦ ਆਉਂਦਾ ਹੈ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਹਾਲੇ ਵੀ ਇਸ ਬਾਬਤ ਪੂਰੀ ਤਰ੍ਹਾਂ ਨਹੀਂ ਜਾਣਦੇ ਤੇ ਇਹ ਕਿਉਂ ਵਾਪਰਿਆ, ਕਿਸ ਤਰੀਕੇ ਦੇ ਨਾਲ ਵਾਪਰਿਆ, ਸੱਜਣ ਕੁਮਾਰ ਦਾ ਅਜਿਹਾ ਕਿਹੜਾ ਵੱਡਾ ਦੋਸ਼ ਸੀ, ਇਸ ਬਾਬਤ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਅਪਡੇਟ ਦੱਸ ਦਈਏ ਕਿ ਸੱਜਣ ਕੁਮਾਰ ਨੂੰ ਹੁਣ ਇਸ ਮਾਮਲੇ ਦੇ ਵਿੱਚ ਕੋਰਟ ਦੇ ਵੱਲੋਂ ਫੈਸਲਾ ਸੁਣਾਉਂਦਿਆਂ ਹੋਇਆਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਇਸ ਬਾਬਤ ਜਾਣਕਾਰੀ ਦੇ ਵਿੱਚ ਸਾਂਝ ਪਾਉਣ ਦੇ ਲਈ ਮੇਰੇ ਨਾਲ ਮੌਜੂਦ ਨੇ ਹਰਕਿਰਤ ਸਿੰਘ ਬਾਲ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ ਤੇ ਨਾਲ ਹੀ ਗੱਲਬਾਤ ਕਰਾਂਗੇ ਕਿ ਇਸ ਫੈਸਲੇ ਨੂੰ ਕਿਸ ਤਰੀਕੇ ਦੇ ਨਾਲ ਦੇਖਿਆ ਜਾ ਸਕਦਾ ਹੈ। ਜੀ ਬਾਲ ਸਾਹਿਬ।
ਜੀ ਹਾਂ, ਬਹੁਤ ਬਹੁਤ ਸ਼ੁਕਰਾਨੇ ਜੀ। ਪਿਆਰੇ ਦਰਸ਼ਕੋ, ਜੇਕਰ ਗੱਲ ਕੀਤੀ ਜਾਵੇ, ਅਕਸਰ ਅਸੀਂ ਉੱਨੀ ਸੌ ਚੁਰਾਸੀ ਨੂੰ ਅਸੀਂ ਜਿਹੜਾ ਕਤਲੇਆਮ ਕਹਿਣ ਦੀ ਜਗ੍ਹਾ ਦੰਗੇ ਕਹਿ ਦਿੰਦੇ ਹਾਂ, ਪਰ ਇਹ ਦੰਗੇ ਨਹੀਂ ਸਨ। ਇਹ ਸਾਬਤ ਹੋ ਚੁੱਕਿਆ ਕਿ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸਰਕਾਰੀ ਕਤਲੇਆਮ ਜਿਹੜਾ ਕਰਵਾਇਆ ਗਿਆ ਸੀ ਉੱਨੀ ਸੌ ਚੁਰਾਸੀ ਦਾ। ਬੜੀਆਂ ਕਮੇਟੀਆਂ ਬਣੀਆਂ, ਬੜੀਆਂ ਸਿੱਟਾਂ ਬਣੀਆਂ ਨੇ, ਪਰ ਆਪਣਿਆਂ ਨੂੰ ਜਿਹੜਾ ਬਖਸ਼ ਦਿੱਤਾ ਜਾਂਦਾ ਸੀ। ਦੋਸ਼ ਕੀ ਸੀ ਸਿੱਖਾਂ ਦਾ? ਸਿਰਫ ਉਹ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਨੇ। ਵੱਧ ਤੋਂ ਵੱਧ ਡਾਕੂਮੈਂਟਰੀਆਂ ਅਸੀਂ ਵੇਖਦੇ ਹਾਂ, ਕਿੰਨਾ ਹੀ ਦਰਦਨਾਕ ਸੀਨ ਉਹਨਾਂ ਮਾਵਾਂ ਦਾ, ਉਹਨਾਂ ਵਿਧਵਾ ਭੈਣਾਂ ਦਾ ਸਾਡੀਆਂ ਅੱਖਾਂ ਦੇ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਇਹ ਕਤਲੇਆਮ ਕੀਤਾ ਗਿਆ ਸਰਕਾਰੀ ਸ਼ਹਿ ਦੇ ਵਿੱਚ, ਜਿਸ ਦੇ ਵਿੱਚ ਰਾਜਨੀਤੀ ਦੇ ਨਾਲ ਸੰਬੰਧਿਤ ਇਹ ਲੋਕ ਸੱਜਣ ਵਰਗੇ, ਲਲਿਤ ਮਾਖਣ ਵਰਗੇ, ਬੜੇ ਹੀ ਹੋਰ ਨਾਮ ਵੀ ਨੇ। ਜੇਕਰ ਗੱਲ ਕਰਾਂ ਤਾਂ ਇੱਕ ਅੰਗਰੇਜ਼ੀ ਦਾ ਡਾਇਲਾਗ ਆ, "Justice is delay, justice is deny." ਅਕਸਰ ਇਹ ਉਮੀਦ ਜਿਹੜੀ ਲਾਈ ਜਾ ਰਹੀ ਸੀ ਕਿ ਉੱਨੀ ਸੌ ਚੁਰਾਸੀ ਦੇ ਕਤਲ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਮਿਲੇਗੀ ਅੱਜ, ਪਰ ਇੱਥੇ ਇਹ ਸਾਬਤ ਹੁੰਦਾ, ਦੇਰ ਆਏ ਦਰੁਸਤ ਆਏ।
ਸੋ ਜੇਕਰ ਗੱਲ ਕੀਤੀ ਜਾਵੇ ਤਾਂ ਪਰਿਵਾਰ ਜਿਹੜਾ ਹੈ ਜਾਂ ਫਿਰ ਜਿਹੜੇ ਵੀ ਇਸ ਸਾਰੇ ਘਟਨਾਕ੍ਰਮ ਦੇ ਨਾਲ ਜੁੜੇ ਹੋਏ ਲੋਕ ਨੇ ਜਾਂ ਫਿਰ ਜਿਹੜੇ ਉਸ ਸਮੇਂ ਦੇ ਜਿਹੜੇ ਇਸ ਘਟਨਾਕ੍ਰਮ ਨੂੰ ਯਾਦ ਕਰਦੇ ਨੇ, ਉਹਨਾਂ ਦੇ ਵੱਲੋਂ ਬਾਰ-ਬਾਰ ਇਹੀ ਮੰਗ ਕੀਤੀ ਜਾ ਰਹੀ ਸੀ ਕਿ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ, ਕਿਉਂਕਿ ਜੇਕਰ ਆਪਾਂ ਪੂਰੀ ਗੱਲਬਾਤ ਦੇਖੀਏ ਜਾਂ ਫਿਰ ਇਹ ਪੂਰਾ ਘਟਨਾਕ੍ਰਮ ਦੇਖੀਏ ਤਾਂ ਸੱਜਣ ਕੁਮਾਰ ਦੇ ਉੱਤੇ ਇਹੀ ਨਹੀਂ ਬਲਕਿ ਹੋਰ ਵੀ ਕਈ ਦੋਸ਼ ਸੀ, ਜਿਨ੍ਹਾਂ ਦੇ ਤਹਿਤ ਪਹਿਲਾਂ ਤੋਂ ਹੀ ਉਹ ਤਾਂ ਉਮਰ ਕੈਦ ਦੀ ਸਜ਼ਾ ਕੱਟ ਰਿਹਾ, ਤੇ ਹੁਣ ਇਸ ਮਾਮਲੇ ਦੇ ਵਿੱਚ ਵੀ ਜੇਕਰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਤਾਂ ਫਿਰ ਇਸ ਦੇ ਵਿੱਚ ਕੋਈ ਬਹੁਤਾ ਫਰਕ ਜਿਹੜਾ ਤਾਂ ਉਹ ਦੇਖਿਆ ਨਹੀਂ ਜਾ ਸਕਦਾ। ਸੋ ਪਹਿਲਾਂ ਸੱਜਣ ਕੁਮਾਰ ਦੀ ਜੇਕਰ ਗੱਲ ਕੀਤੀ ਜਾਵੇ, ਕੌਣ ਸੀ ਇਹ ਸੱਜਣ ਕੁਮਾਰ?
ਜੀ ਹਾਂ, ਮੈਂ ਸੱਜਣ ਦੀ ਕੁੰਡਲੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਸੱਜਣ ਤਿੰਨ ਦਹਾਕਿਆਂ ਤੋਂ ਵੱਧ ਸਮੇਂ ਤੋਂ ਰਾਜਨੀਤੀ 'ਚ ਸਰਗਰਮ ਰਿਹਾ ਹੈ। ਇਹ ਤੇਈ ਸਤੰਬਰ ਉੱਨੀ ਸੌ ਪੰਤਾਲੀ ਨੂੰ ਜੰਮਦਾ। ਉੱਨੀ ਸੌ ਸੱਤਰ ਦੇ ਨੇੜੇ ਤੇੜੇ ਉਹ ਕਿਸੇ ਤਰ੍ਹਾਂ ਵੀ ਕਾਂਗਰਸ ਦਾ ਜਿਹੜਾ ਨੇਤਾ ਸੀ ਸੰਜੇ ਗਾਂਧੀ, ਉਹਦੇ ਸੰਪਰਕ 'ਚ ਆਉਂਦਾ। ਉਹਦੀ ਰਾਜਨੀਤੀ 'ਚ ਆਉਣ ਦੀ ਸੰਭਾਵਨਾ ਉੱਥੋਂ ਤੋਂ ਬਣਦੀ ਆ। ਫਿਰ ਨੇੜੇ ਜਿਹੜੇ ਚਮਚੇ ਹੁੰਦੇ ਆ ਲੱਗ ਜਾਂਦੇ ਨੇ। ਜਦ ਫਿਰ ਮਾਦੀਪੁਰ ਇਲਾਕੇ ਤੋਂ ਇਹ ਨਗਰ ਨਿਗਮ ਦੀਆਂ ਚੋਣਾਂ ਲੜਦਾ, ਉੱਨੀ ਸੌ ਸਤੱਤਰ 'ਚ ਜਿੱਤ ਕੇ ਕੌਂਸਲਰ ਬਣ ਜਾਂਦਾ। ਇਸ ਤਰ੍ਹਾਂ ਨਾਲ ਸਰਗਰਮ ਹੋ ਕੇ ਰਾਜਨੀਤੀ ਦੇ ਸੱਜਣ ਆਪਣਾ ਕਦਮ ਰੱਖਦਾ। ਸੱਜਣ ਚੌਦ੍ਹਵੀਂ ਲੋਕ ਸਭਾ ਦੇ ਵਿੱਚ ਬਾਹਰੀ ਦਿੱਲੀ ਤੋਂ ਚੁਣ ਕੇ ਗਏ ਸੰਸਦ ਮੈਂਬਰ ਬਣਿਆ। ਉੱਨੀ ਸੌ ਅੱਸੀ ਦੇ ਵਿੱਚ ਬਾਹਰੀ ਦਿੱਲੀ ਤੋਂ ਕਾਂਗਰਸ ਉਮੀਦਵਾਰ ਦੇ ਤੌਰ ਤੇ ਸਿਰਫ ਪੈਂਤੀ ਸਾਲ ਦੀ ਉਮਰ ਦੇ ਵਿੱਚ ਇਹ ਸੰਸਦ ਮੈਂਬਰ ਬਣ ਜਾਂਦਾ। ਫਿਰ ਦੋ ਹਜ਼ਾਰ ਚਾਰ ਦੇ ਵਿੱਚ ਭਾਰਤੀ ਰਾਜਨੀਤੀ ਦੇ ਵਿੱਚ ਉਹ ਦੋ ਰਿਕਾਰਡ ਜਿਹੜਾ ਪੈਦਾ ਕਰਦਾ ਆਪਣੇ ਨਾਂ ਤੇ। ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਸਭ ਤੋਂ ਵੱਧ ਵੋਟਾਂ ਵੀ ਇਹਨੂੰ ਪੈਂਦੀਆਂ ਨੇ। ਦੂਜਾ, ਦਿੱਲੀ ਤੋਂ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਕੇ ਵੀ ਰਿਕਾਰਡ ਜਿਹੜਾ ਇਹ ਆਪਣੇ ਨਾਂ ਹਾਸਲ ਕਰਦਾ। ਅੱਠ ਲੱਖ ਤੋਂ ਵੱਧ ਵੋਟ ਇਹਨੂੰ ਮਿਲਦੇ ਨੇ। ਸੱਜਣ ਦਾ ਜਿਹੜਾ ਸਿਆਸੀ ਗ੍ਰਾਫ ਆ ਉੱਨੀ ਸੌ ਸਤੱਤਰ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ ਤੇਜ਼ੀ ਨਾਲ ਵੱਧਦਾ ਹੈ। ਸੱਜਣ ਨੂੰ ਕੌਂਸਲਰ ਤੋਂ ਸਿੱਧੇ ਸੰਸਦ ਮੈਂਬਰ ਦਾ ਟਿਕਟ ਮਿਲਿਆ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਚੌਧਰੀ ਬ੍ਰਹਮ ਪ੍ਰਕਾਸ਼ ਨੂੰ ਇਹ ਹਰਾ ਕੇ ਸੰਸਦ ਵਿੱਚ ਪਹੁੰਚਦਾ। ਹਾਲਾਂਕਿ ਉੱਨੀ ਸੌ ਚੁਰਾਸੀ 'ਚ ਇੰਦਰਾ ਗਾਂਧੀ ਦੀ ਮੌਤ ਵਿੱਚ ਫਿਰ ਇਹ ਜਿਹੜਾ ਕਤਲੇਆਮ ਕਰਾਉਂਦਾ, ਇਹ ਇਹਦਾ ਨਾਮ ਆਉਂਦਾ ਤੇ ਸਿਆਸੀ ਕੈਰੀਅਰ ਦੇ ਉੱਪਰ ਇਹਦੇ ਫਿਰ ਦਾਗ ਲੱਗਦਾ ਬਹੁਤ ਵੱਡਾ। ਇਹ ਕਾਂਗਰਸ ਨੇ ਸਿੱਖ ਵੋਟ ਨੂੰ ਬਚਾਉਣ ਦੇ ਲਈ ਦੋਸ਼ੀ ਸੱਜਣ ਕੁਮਾਰ ਦਾ ਟਿਕਟ ਵੀ ਕੱਟ ਦਿੱਤਾ ਸੀ। ਨਹੀਂ ਨਹੀਂ ਸਿੱਖ ਵੋਟ ਨੂੰ ਬਚਾਉਣ ਦੇ ਲਈ ਉੱਨੀ ਸੌ ਉਨਾਨਵੇਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ, ਕਾਂਗਰਸ ਦੇ ਵੱਲੋਂ ਟਿਕਟ ਨਹੀਂ ਮਿਲਿਆ। ਉੱਨੀ ਸੌ ਇਕਾਨਵੇਂ 'ਚ ਬਾਹਰੀ ਦਿੱਲੀ ਖੇਤਰ ਤੋਂ ਉਹਨੂੰ ਆਖਰਕਾਰ ਫਿਰ ਟਿਕਟ ਕਾਂਗਰਸ ਦੇ ਦਿੰਦੀ ਆ। ਪਰ ਬੜੀ ਸ਼ਰਮ ਦੀ ਗੱਲ ਆ, ਫਿਰ ਉਹ ਜਿੱਤਦਾ ਫਿਰ ਉੱਥੇ ਤੇ ਹੈ ਨਾ, ਤੇ ਕਤਲੇਆਮ ਤੋਂ ਬਾਅਦ ਵੀ ਇਹ ਜਿਹੜਾ ਦੋਸ਼ਾਂ ਤੋਂ ਬਾਅਦ ਵੀ ਜਿੱਤਦਾ ਸਾਨੂੰ ਨਜ਼ਰ ਦਿਖਾਈ ਰਿਹਾ। ਉੱਨੀ ਸੌ ਤਰਾਨਵੇਂ ਦੇ ਵਿੱਚ ਦਿੱਲੀ ਵਿਧਾਨ ਸਭਾ ਚੋਣਾਂ ਹੋਈਆਂ ਅਤੇ ਸੱਜਣ ਦੇ ਕਈ ਸਾਥੀ ਜਿਹੜੇ ਵਿਧਾਨ ਸਭਾ ਚੁਣ ਕੇ ਆਏ, ਪਰ ਬਾਅਦ ਦੇ ਵਿੱਚ ਉੱਨੀ ਸੌ ਪਚਾਨਵੇਂ ਦੀਆਂ ਚੋਣਾਂ 'ਚ ਭਾਜਪਾ ਦੇ ਸੀਨੀਅਰ ਨੇਤਾ ਕ੍ਰਿਸ਼ਨ ਲਾਲ ਸ਼ਰਮਾ ਦੇ ਹੱਥੋਂ ਇਹਨੂੰ ਕਰਾਰੀ ਹਾਰ ਦਾ ਫਿਰ ਸਾਹਮਣਾ ਕਰਨਾ ਪੈਂਦਾ। ਹੁਣ ਤੱਕ ਦਿੱਲੀ ਦੀਆਂ ਵੱਖ-ਵੱਖ ਅਦਾਲਤਾਂ ਦੇ ਵਿੱਚ ਕਾਂਗਰਸ ਨੇਤਾ ਜਿਹੜਾ ਸੱਜਣ ਹੈ, ਇਹਦੇ ਖਿਲਾਫ ਕਈ ਮਾਮਲੇ ਦਰਜ ਹੋ ਚੁੱਕੇ ਹਨ ਅਤੇ ਇਹਦੇ ਉੱਪਰ ਕੇਸ ਵੀ ਜਿਵੇਂ ਤੁਸੀਂ ਕਿਹਾ ਚੱਲ ਰਹੇ ਨੇ। ਸੀਬੀਆਈ ਨੇ ਵੀ ਸੱਜਣ ਕੁਮਾਰ ਦੇ ਖਿਲਾਫ ਦੋਸ਼ ਪੱਤਰ ਦਾਇਰ ਕਰ ਦਿੱਤਾ। ਨਾਜ਼ੁਕ ਜਿਹੜਾ ਹਾਲਤ ਦੇਖਦੇ ਹੋਏ ਉੱਨੀ ਸੌ ਅਠਾਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਇੱਕ ਵਾਰ ਫਿਰ ਲੋਕ ਸਭਾ ਚੋਣਾਂ ਦੇ ਵਿੱਚ ਇਹਦੀ ਟਿਕਟ ਜਿਹੜੀ ਕੱਟ ਦਿੱਤੀ ਸੀ, ਪਰ ਇਸ ਦੇ ਬਾਵਜੂਦ ਬਾਹਰੀ ਦਿੱਲੀ 'ਚ ਸੱਜਣ ਦਾ ਪ੍ਰਭਾਵ ਘੱਟ ਨਹੀਂ ਹੋਇਆ। ਦੋ ਹਜ਼ਾਰ ਚਾਰ ਦੇ ਵਿੱਚ ਉਹ ਫਿਰ ਤੋਂ ਲੋਕ ਸਭਾ ਦਾ ਟਿਕਟ ਲੈ ਕੇ ਗਿਆ। ਦਿੱਲੀ ਦੀ ਰਾਊਜ਼ ਐਵੇਨਿਊ ਅਦਾਲਤ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੇ ਮਾਮਲੇ ਦੇ ਵਿੱਚ, ਦੰਗੇ ਨਹੀਂ ਕਤਲੇਆਮ ਦੇ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਉਹਨੂੰ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਸਰਸਵਤੀ ਵਿਹਾਰ ਇਲਾਕੇ ਦੇ ਵਿੱਚ ਪਿਤਾ ਪੁੱਤਰ ਦੀ ਹੱਤਿਆ ਨਾਲ ਸੰਬੰਧਿਤ ਇੱਕ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ।
ਸਾਬਕਾ ਕਾਂਗਰਸ ਸੰਸਦ ਮੈਂਬਰ ਸੱਜਣ ਬਾਰਾਂ ਫਰਵਰੀ ਨੂੰ ਗੈਰ ਕਾਨੂੰਨੀ ਇਕੱਠ ਅਤੇ ਕਤਲ ਆਦਿ ਦੇ ਨਾਲ ਸੰਬੰਧਿਤ ਧਾਰਾਵਾਂ ਤਹਿਤ ਦੋਸ਼ੀ ਠਹਿਰਾਇਆ ਗਿਆ ਅਦਾਲਤ ਦੇ ਵੱਲੋਂ। ਦਿੱਲੀ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਦਾ ਕਹਿਣਾ ਹੈ ਕਿ ਅਸੀਂ ਇਸ ਗੱਲ ਤੋਂ ਦੁਖੀ ਹਾਂ ਕਿ ਸੱਜਣ ਵਰਗੇ ਵਿਅਕਤੀ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ, ਪਰ ਮੇਰਾ ਮੰਨਣਾ ਹੈ ਕਿ ਜੇਕਰ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਤਾਂ ਇਹ ਬਿਹਤਰ ਹੁੰਦਾ ਅਤੇ ਅਤੇ ਸੰਤੁਸ਼ਟ ਹੁੰਦੇ। ਉਹਨਾਂ ਨੇ ਇਹ ਵੀ ਕਿਹਾ ਕਿ ਇਕਤਾਲੀ ਸਾਲਾਂ ਬਾਅਦ ਭਾਵੇਂ ਉਸ ਨੂੰ ਉਮਰ ਕੈਦ ਹੋਈ ਹੋਵੇ, ਨਿਆਂ ਦੀ ਜਿੱਤ ਹੋਈ ਹੈ। ਮੈਂ ਅਦਾਲਤ ਦੇ ਫੈਸਲੇ ਦਾ ਸਤਿਕਾਰ ਕਰਦਾ ਹਾਂ। ਵਿਸ਼ੇਸ਼ ਜੱਜ ਕਾਵੇਰੀ ਬਾਵੇਜਾ ਨੇ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਜਸਵੰਤ ਸਿੰਘ ਅਤੇ ਉਸਦੇ ਪੁੱਤਰ ਤਰਨਦੀਪ ਸਿੰਘ ਦੀ ਕਥਿਤ ਹੱਤਿਆ ਦੇ ਕੇਸ ਦੇ ਵਿੱਚ ਇਹ ਫੈਸਲਾ ਅੱਜ ਜਿਹੜਾ ਸੁਣਾਇਆ ਹੈ। ਸ਼ਿਕਾਇਤਕਰਤਾ ਜਸਵੰਤ ਸਿੰਘ ਦੀ ਪਤਨੀ ਅਤੇ ਉਹਦੇ ਪੱਖ ਆ ਜਿਹੜਾ ਉਹਦੇ ਵਿੱਚ ਕੁਮਾਰ ਲਈ ਮੌਤ ਦੀ ਸਜ਼ਾ ਮੰਗੀ ਗਈ ਸੀ। ਕਾਫੀ ਦਿਨਾਂ ਤੋਂ ਚਰਚਾਵਾਂ ਚੱਲ ਰਹੀਆਂ ਸਨ ਕਿ ਅਦਾਲਤ ਅੱਜ ਸਜ਼ਾ ਦੇ ਰਹੀ ਹੈ, ਪੈਂਡਿੰਗ ਹੈ, ਅੱਗੇ ਪਵੇਗਾ, ਅੱਗੇ ਹੋਵੇਗਾ। ਸੋ ਉਮਰ ਕੈਦ ਜਿਹੜੀ ਹੁਣ ਇਹਨੂੰ ਹੋ ਚੁੱਕੀ ਹੈ। ਭਾਰਤੀ ਰਾਜਨੀਤੀ ਦਾ ਇੱਕ ਇਹ ਅਸੀਂ ਚਿਹਰਾ ਵੀ ਵੇਖਿਆ ਕਿ ਮੌਕੇ ਦੇ ਹਿਸਾਬ ਦੇ ਨਾਲ ਬੰਦੇ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ, ਮਾਮਲਾ ਠੰਡਾ ਹੋ ਗਿਆ, ਟਿਕਟ ਦੇ ਦਿਓ ਜੀ, ਭਾਵੇਂ ਦੋਸ਼ੀ ਆ, ਦੋਸ਼ੀ ਹੋਣ ਦੇ ਬਾਵਜੂਦ ਵੀ ਟਿਕਟ ਮਿਲਦੀ ਹੈ। ਸੋ ਇੱਥੇ ਰਾਜਨੀਤੀ ਦਾ ਗ੍ਰਾਫ ਵੀ ਅਸੀਂ ਵੇਖ ਸਕਦੇ ਹਾਂ ਕਿਸ ਤਰ੍ਹਾਂ ਡਿੱਗਦਾ ਮਿਆਰ ਜਿਹੜਾ ਨਜ਼ਰ ਆ ਰਿਹਾ ਹੈ। ਸੋ ਜਿਵੇਂ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਹੈ, ਪੱਤਰ ਤੱਕ ਲਿਖ ਦਿੱਤਾ ਗਿਆ ਹੈ ਕਿ ਕਾਂਗਰਸ ਦੇ ਰਾਹੁਲ ਗਾਂਧੀ ਨੂੰ ਇਹ ਪੱਤਰ ਲਿਖਿਆ ਗਿਆ ਹੈ ਕਿ ਸੱਜਣ ਹੁਣ ਦੋਸ਼ੀ ਹੈ, ਇਹਦੇ ਪਰ ਦੋਸ਼ ਕੱਦੇ ਲੱਗੇ ਹੋਏ ਨੇ, ਇਹਨੂੰ ਕਾਂਗਰਸ ਦੇ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਸੋ ਭਾਰਤੀ ਨਿਆਂ ਪ੍ਰਣਾਲੀ ਦੀ ਇੱਕ ਭਾਵੇਂ ਦੇਰ ਆਏ ਦਰੁਸਤ ਆਏ ਇੱਕ ਕਦਮ ਜਿਹੜਾ ਇਹਦੇ ਨਾਲ ਨਿਆਂ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਿਹੜਾ ਵੱਧਦਾ ਹੈ। ਸੱਜਣ ਵਰਗੇ ਅਨੇਕਾਂ ਹੀ ਹੋਰ ਬੜੇ ਨਾਮ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਭੂਮਿਕਾ ਰਹੀ ਆ, ਉਹ ਜ਼ਿਆਦਾ ਇਤਿਹਾਸ ਨੇ ਜਾਂ ਰਿਪੋਰਟਾਂ ਦੇ ਵਿੱਚ ਨਹੀਂ ਆਏ, ਕੁਝ ਮਰ ਖੱਪ ਗਏ ਤੇ ਕੁਝ ਇਹ ਵੀ ਜਿਹੜੇ ਹੈਗੇ ਇਹਨਾਂ ਨੇ ਵੀ ਐਵੇਂ ਹੀ ਮਰ ਖੱਪ ਜਾਣਾ। ਜੀ
ਬਿਲਕੁਲ, ਤੁਸੀਂ ਸਾਰਾ ਕੁਝ ਸੱਜਣ ਕੁਮਾਰ ਨੂੰ ਲੈ ਕੇ ਬਿਆਨ ਜ਼ਰੂਰ ਕੀਤਾ ਹੈ, ਪਰ ਪੀੜਿਤ ਪਰਿਵਾਰ ਜੇਕਰ ਉਸ ਦੇ ਅਸੀਂ ਦਰਦ ਦੀ ਗੱਲ ਕਰ ਰਹੀਏ ਤਾਂ ਉਹਨੂੰ ਅਸੀਂ ਸ਼ਬਦਾਂ ਦੇ ਵਿੱਚ ਤਾਂ ਬਿਆਨ ਨਹੀਂ ਕਰ ਸਕਦੇ, ਪਰ ਹੁਣ ਇਸ ਫੈਸਲਾ ਆਉਣ ਤੋਂ ਬਾਅਦ ਉਹਨਾਂ ਦੇ ਹੋਰ ਬਿਆਨ ਸਾਹਮਣੇ ਆਏ ਆ। ਮੈਂ ਚਾਹੂੰਗੀ ਅਸੀਂ ਇਹ ਬਿਆਨ ਜਿਹੜੇ ਉਹ ਵੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਕਰੀਏ।
ਬਾਅਦ ਸਜ਼ਾ ਕੋਈ ਐਡੀ ਵਧੀਆ ਨਹੀਂ, ਉਮਰਾਂ ਕੱਟ ਲਈਆਂ ਨੇ ਉਹਨਾਂ ਨੇ
ਮਾਈਕ ਨੀਵੇਂ ਕਰ ਥੋੜ੍ਹਾ।
ਜੀ।
ਪਹਿਲੋਂ ਰਾਜ ਕਰਦੇ। ਮੈਂ ਚੁਰਾਸੀ ਤੋਂ ਲੈ ਕੇ ਲੜੀ ਹਾਂ।
ਜੀ।
ਪਹਿਲੋਂ ਤੇ ਮੈਂ ਇੱਥੇ ਐਫੀਡੇਵਿਟ, ਪਹਿਲੋਂ ਤੇ ਮੈਂ ਜਦੋਂ
ਸਾਹਮਣੇ
ਇੱਧਰ ਹੋ ਜਾ, ਉਹਨੂੰ ਚਲਾਉਂਦੇ ਕੈਮਰਾ
ਸਾਹਮਣੇ
ਪੁਲਿਸ ਵਾਲਿਆਂ ਨੂੰ ਤਿੰਨ ਤਰੀਕ ਨੂੰ ਐਫ ਆਈ ਆਰ ਲਿਖਾਉਣ ਲੱਗੀ ਸੀ ਤਾਂ ਮੈਨੂੰ ਪੁਲਿਸ ਵਾਲੇ ਨੇ ਧਮਕੀ ਦਿੱਤੀ ਵੀ जिनका नाम लिखा रही है वो पता कौन है?
ਉੱਤੇ ਚੜ੍ਹ ਗਿਆ ਮੈਂ ਇੱਧਰੋਂ ਜੀ। ਹੂੰ। ਜੀ। ਹੂੰ।
मैं मेरे को पता है, पर कातल है, ਕਤਲ
ਪਰਮ, ਮਾਈਕ ਥੋੜਾ ਜਿਹਾ ਥੱਲੇ।
ਜੀ।
ਕੀਤਾ।
ਹੂੰ।
ਫਿਰ ਉਹਨੇ ਆਪਣੀ ਮਰਜ਼ੀ ਨਾਲ ਆਖਣ ਲੱਗਾ, ਅਬ ਤੋਂ ਮੈਂ ਬਹੁਤ ਬਿਜੀ ਹੂੰ, ਇੱਥੇ ਸਾਈਨ ਕਰ ਦਿਓ। ਦੋ ਕੋ ਦਫਾ ਦਫਾ ਲੋਕ ਆ ਕੇ ਸਾਈਨ ਕਰਵਾ ਲਏ ਮੇਰੇ ਕੋਲ।
ਜੀ।
ਹੂੰ
ਤੇ ਆਂਦਾ, ਅੱਜ ਮੈਂ ਬੜਾ ਬਿਜੀ ਹਾਂ, ਫਿਰ ਲੈ ਜਾਓ।
ਹੂੰ।
ਜਦੋਂ ਉਹਦੇ ਕੋਲ ਫਿਰ ਲੈਣ ਗਏ ਚੌਵੀ ਕੁ ਤਰੀਕ ਨੂੰ, ਤੇ ਉਹਨਾਂ ਨੇ ਜਿਹੜਾ ਮੋਹਰ ਵੀ ਲਾ ਦਿੱਤੀ ਤੇ ਦਫਾਵਾਂ ਵੀ ਲਾਤੀਆਂ ਤੇ ਨਾਂ ਇਹਦਾ ਨਹੀਂ ਲਿਖਿਆ, ਕਿਸੇ ਦਾ ਨਹੀਂ ਲਿਖਿਆ।
ਜੀ।
ਹੂੰ ਹੂੰ ਹੂੰ। ਬੀਬੀ ਜੀ, ਇਹ ਕਿੱਡਾ ਵੱਡਾ ਸੰਘਰਸ਼ ਸੀਗਾ।
ਇਸ ਤਰ੍ਹਾਂ ਕਾਫੀ ਵਾਰੀ ਤੁਹਾਡੇ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ,
ਹੂੰ ਹੂੰ।
ਕਈ
ਲਾਲਚ ਦਿੱਤਾ ਗਿਆ।
ਮੈਂ ਚੁੱਕਣ ਵੀ ਆਏ ਇੱਥੋਂ, ਤੁਹਾਨੂੰ
ਧਮਕੀਆਂ ਦਿੱਤੀਆਂ ਗਈਆਂ।
ਅੱਛਾ ਜੀ।
ਜੀ ਜੀ।
ਪਤਾ ਹੀ ਆ, ਇੱਥੇ ਜਦੋਂ ਮੈਂ ਗਵਾਹੀ ਦਿੰਦੀ ਸੀ, ਅਗਾਈ ਆਉਂਦੇ ਸੀ, ਇੱਥੇ ਰਾਤ ਪੈ ਗਏ ਸੀ ਆ ਕੇ।
ਹੂੰ।
ਹੂੰ।
ਫਿਰ ਦਿਨੇ ਵੀ ਆਏ ਚੁੱਕਣ ਫਿਰ।
ਹੂੰ।
ਹੁਣ ਕਿੱਡੀ ਕੁ ਵੱਡੀ ਰਾਹਤ ਹੈ ਅੱਜ ਦੀ ਸਜ਼ਾ?
ਕਿੱਡੀ ਵੱਡੀ ਰਾਹਤ ਹੈ ਜੋ ਚੁਰਾਸੀ ਦੀ।
ਬੀਬੀ ਜੀ, ਕਿੰਨੀ ਵੱਡੀ ਰਾਹਤ ਮੰਨਦੇ ਹੋ ਇਹ?
ਭਈ ਵੇਖੋ, ਰਾਹਤ ਕਾਹਦੀ ਆ? ਇਕਤਾਲੀ ਸਾਲ ਅਸੀਂ ਧੱਕੇ ਖਾਦੇ ਨੇ,
ਹੂੰ
ਉਹਨਾਂ ਦੀ ਉਮਰਾਂ ਨਿਕਲ ਗਈਆਂ ਨੇ।
ਹੂੰ।
ਪਤਾ ਹੀ ਜ਼ਖਮ ਤਾਂ ਨਹੀਂ ਭਰ ਸਕਦੇ, ਪਰ ਲੱਗਦਾ ਥੋੜੀ ਮਲਮ ਲਾਉਣ ਦਾ ਕੰਮ ਹੋਇਆ।
ਤੇ ਦਾਦੀ ਹੁਣ ਬਸ ਇਹ ਗੱਲ ਇਹ ਆ ਵੀ ਜਦੋਂ ਆ ਮੇਰੀ ਇਹਨੂੰ ਸੱਜਣ ਕੁਮਾਰ ਨੂੰ ਦਿੱਤਾ ਸੀ, ਇਹਨੇ ਬਰੀ ਕੀਤਾ ਸੀ ਸ਼ੱਕ ਦੇ ਆਧਾਰ ਤੇ।
ਹੂੰ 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 ਹੂੰ।
ਹੂੰ।
ਤੇ ਤੁਹਾਨੂੰ ਪਤਾ ਨਾ, ਮੈਂ ਫਿਰ ਜੰਤਰ ਮੰਤਰ ਤੇ ਧਰਨਾ ਦੇ ਦਿੱਤਾ।
ਜੀ ਜੀ ਬਿਲਕੁਲ।
ਧਰਨਾ ਦਿੱਤਾ ਸੀ।
ਪਹਿਲੋਂ ਤੇ ਮੈਂ ਅੰਦਰ ਹੀ ਰਹਿੰਦੇ ਕਚਹਿਰੀ 'ਚ।
ਹੂੰ।
ਹੂੰ
ਉਹ ਫਿਰ ਵਕੀਲ ਕਰਨ ਨੱਸ ਕੇ ਵੀ ਇਹ ਤੇ ਕੰਮ ਗਲਤ ਹੋ ਗਿਆ।
ਹੂੰ
ਹੂੰ।
ਮੈਂ ਸਭ ਮੈਂ ਕਿਹਾ, ਇੱਥੇ ਸਾਹਮਣੇ ਜੱਜ ਨੂੰ ਮੇਰੇ ਕੋਲ ਬਿਠਾਓ ਤੇ ਮੈਂ ਉਹਦਾ ਭਰਮ ਕੱਢਣੀ, ਸ਼ੱਕ ਕੀ ਪਿਆ ਸ਼ੱਕ
ਹੂੰ।
ਹਾਂਜੀ।
ਹੂੰ।
ਉਹਨੇ।